ਜਕਾਰਿਆਂ ਦੀ ਗੂੰਜ ਦੇ ਵਿੱਚ ਤੁਸੀਂ ਵੇਖ ਰਹੇ ਹੋ ਕਿ ਵੱਡਾ ਹਜੂਮ ਅਕਾਲੀ ਦਲ ਵਾਰਸ ਪੰਜਾਬ ਦੇ ਜਿਹੜਾ ਤਰਨਤਾਰਨ ਦੇ ਵਿੱਚ ਉਹਨਾਂ ਦੇ ਵੱਲੋਂ ਆਪਣਾ ਉਮੀਦਵਾਰ ਜਿਹੜਾ ਦਿੱਤਾ ਗਿਆ ਹੈ, ਸਾਡੇ ਨਾਲ ਬਣੇ ਨੇ। ਅਸੀਂ ਗੱਲਬਾਤ ਜ਼ਰੂਰ ਕਰਾਂਗੇ ਕਿਉਂਕਿ ਹੁਣ ਤਰਨਤਾਰਨ ਦੇ ਜਿਮਣੀ ਚੋਣ ਦਾ ਅਖਾੜਾ ਜਿਹੜਾ ਉਹ ਪੂਰੀ ਤਰ੍ਹਾਂ ਦੇ ਨਾਲ ਭਖਿਆ ਹੋਇਆ ਹੈ। ਤਾਂ ਮਨਦੀਪ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਨੂੰ ਤਰਨਤਾਰਨ ਤੋਂ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਉਮੀਦਵਾਰ ਬਣਾਇਆ ਗਿਆ। ਕੀ ਮਨ ਦੇ ਭਾਵ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਪੰਜਾਬ ਦੇ ਉੱਤੇ ਆਪਣੇ ਤੁਹਾਨੂੰ ਵੀ ਪਤਾ ਕਿੰਨੀਆਂ ਧੱਕੇਸ਼ਾਹੀ ਹੋ ਰਹੀਆਂ।
ਜੀ ਜੀ ਜੀ
ਬੇਅਦਬੀ ਦੇ ਮੁੱਦੇ ਉੱਤੇ ਹਜੇ ਤੱਕ ਸਰਕਾਰ ਨੇ ਕੋਈ ਹੱਲ ਨਹੀਂ ਕੀਤਾ। ਤਰਨਤਾਰਨ ਦੇ ਸ਼ਹਿਰ ਦੇ ਵਿੱਚ ਵੇਖੋ ਨਸ਼ਾ ਕਿੰਨਾ ਜ਼ਿਆਦਾ ਵਿਕਦਾ ਪਿਆ।
ਜੀ ਜੀ।
ਹੁਣ ਇਹਨਾਂ ਦੀ ਪਹਿਲਾਂ ਸਰਕਾਰ ਰਹਿ ਚੁੱਕੀ ਹੈ, ਠੀਕ ਹੈ, ਹਜੇ ਵੀ ਸਰਕਾਰ ਇਹਨਾਂ ਦੀ ਹੈ। ਤਿੰਨ ਸਾਲ ਐਮਐਲਏ ਇਹਨਾਂ ਤੇ ਰਿਹਾ ਸੀ। ਦੇਖੋ ਤਿੰਨਾਂ ਸਾਲਾਂ 'ਚ ਉਹਨੇ ਕੀ ਸੁਧਾਰ ਕਰਕੇ ਦਿਖਾਇਆ? ਜਿਹੜਾ ਹੁਣ ਨਵਾਂ ਉਤਾਰਿਆ ਵੇਖੋ ਕੀ ਕਰਦਾ, ਕੁਝ ਵੀ ਨਹੀਂ ਕਰਦਾ ਇਹਨਾਂ ਨੇ। ਜੇ ਤਿੰਨ ਸਾਲ ਨਹੀਂ ਕੁਝ ਕਰ ਸਕਦੇ, ਇਹਨੇ ਸਾਲ 'ਚ ਕੀ ਕਰ ਦੇਣਾ ਇਹਨੇ?
ਧੰਨਵਾਦ ਦੇ ਰੂਪ ਚ ਸਮਰਥਕਾਂ ਦੇ ਵੀ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਇੰਨਾ ਉਤਸ਼ਾਹ ਤੁਹਾਡੇ ਸਾਹਮਣੇ, ਮੈਂ ਤੇ ਜਿੰਨੀਆਂ ਵੀ ਸੰਗਤਾਂ ਸਭ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣਾ ਸਮਾਂ ਕੱਢ ਕੇ ਕੀਮਤੀ ਸਾਡੇ ਪਰਿਵਾਰ ਦੇ ਨਾਲ ਖੜੇ ਹੋਏ ਨੇ ਮੋਢਾ ਨਾਲ ਮੋਢਾ ਲਾ ਕੇ, ਤੇ ਬਹੁਤ ਧੰਨਵਾਦ ਹੈ ਇਹਨਾਂ ਸਾਰਿਆਂ ਵੀਰ ਭਰਾਵਾਂ ਦਾ।
ਜੀ। ਅਤੇ ਹਮੇਸ਼ਾ ਹੀ ਜਿਹੜਾ ਪੰਥ ਹੈ, ਹਮੇਸ਼ਾ ਹੀ ਜਿਹੜਾ ਪੰਥ ਦੇ ਨਾਂ ਤੇ ਵੋਟ ਮੰਗੀ ਗਈ ਹੈ ਤੇ ਪੰਜਾਬ ਨੂੰ ਲੁੱਟਿਆ ਗਿਆ, ਇਹ ਸੱਤਾ ਧਿਰ ਦੇ ਵੱਡੇ ਨੁਮਾਇੰਦਿਆਂ ਦਾ ਕਹਿਣਾ।
ਪਹਿਲੇ ਨੁਮਾਇ ਜਿਹੜਾ ਹੁਣ ਨੁਮਾਇੰਦਿਆਂ ਤੁਸੀਂ ਗੱਲਾਂ ਪਤਾ ਕਰਦੇ, ਇਹਨਾਂ ਦਾ ਪਿਛੋਕੜ ਚੈੱਕ ਕਰੋ, ਰਾਜਨੀਤਿਕ ਹੈ। ਅਸੀਂ ਕੋਈ ਰਾਜਨੀਤਿਕ ਨਹੀਂ ਹੈਗੇ। ਸਾਡਾ ਜਿਹੜਾ ਬੈਕਗ੍ਰਾਉਂਡ ਹੈ ਕਾਰੋਬਾਰ ਕਰਨ ਵਾਲੇ ਬੰਦੇ, ਸਾਨੂੰ ਪਤਾ ਗਰਾਊਂਡ ਦੇ ਉੱਤੇ ਕੀ ਪੋਜੀਸ਼ਨ ਹੈ, ਕੀ ਨਹੀਂ ਪੋਜੀਸ਼ਨ ਹੈਗੀ।
ਜੀ ਜੀ।
ਕਿਤੇ ਨਾ ਕਿਤੇ ਦੇਖੋ ਨਿਊਜ਼ ਆਉਂਦੀ, ਸਾਨੂੰ ਪਤਾ ਲੱਗਦਾ ਰਹਿੰਦਾ। ਪਰ ਇਹ ਵਾ ਕਿ ਜਿਸ ਤਰ੍ਹਾਂ ਧੱਕੇਸ਼ਾਹੀਆਂ ਕਰਦੇ ਪਏ ਆ, ਮਤਲਬ ਕਿਸੇ ਚੀਜ਼ ਦਾ ਕੋਈ ਧਿਆਨ ਨਹੀਂ ਹੈਗਾ, ਜਿਹਦਾ ਮਰਜ਼ੀ ਜੋ ਮਰਜ਼ੀ। ਹੁਣ ਪਿੱਛੇ ਉਹਦੀ ਕਲਕੱਤੇ ਵੇਖਿਆ ਹੈ, ਸੌਰੀ ਕਲਕੱਤੇ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ। ਮਤਲਬ ਇਹ ਬਦਲਾਅ ਵੇਖ ਲਓ ਕਿੰਨਾ ਸੋਹਣਾ ਬਦਲਾਅ ਲੈ ਕੇ ਆਏ ਆਪਣੇ ਪੰਜਾਬ ਦੇ ਵਿੱਚ। ਐਸਾ ਦਾ ਬਦਲਾਅ ਤੇ ਸਾਨੂੰ ਚਾਹੀਦਾ ਵੀ ਜਿਸ ਤਰ੍ਹਾਂ ਬਦਲਾਅ ਦੇ ਰਹੇ ਸਾਨੂੰ। ਦੇਖੋ, ਸਭ ਤੋਂ ਪਹਿਲਾਂ ਤੇ ਆਪਣਾ ਬੇਅਦਬੀ ਦਾ ਮੁੱਦਾ ਪਹਿਲ ਦੇ ਆਧਾਰ ਤੇ ਆ, ਉਸ ਤੋਂ ਬਾਅਦ ਹੀ ਆਪਣਾ ਬੰਦੀ ਸਿੰਘਾਂ ਦਾ ਵਾ, ਉਹਦਾ ਨਸ਼ਿਆਂ ਦਾ ਮੁੱਦਾ ਵਾ। ਮੁੱਦੇ ਤੇ ਵੇਖੋ ਪੰਜਾਬ ਉੱਤੇ ਕਾਫੀ ਹੈ, ਕਿਸਾਨੀ ਦਾ ਮੁੱਦਾ ਵਾ ਤੇ ਆਪਣੇ ਮਜ਼ਦੂਰਾਂ ਦਾ ਮੁੱਦਾ, ਮੁੱਦੇ ਵੀਰ ਜੀ ਕਾਫੀ ਆ ਆਪਣੇ। ਬਾਕੀ ਪਹਿਲ ਦੇ ਆਧਾਰ ਤੇ ਸਾਰੇ ਮੁੱਦੇ ਸੁਣਾਂਗੇ। ਬਾਕੀ ਅਸੀਂ ਕੋਈ ਰਾਜਨੀਤਿਕ ਹੈ ਨਹੀਂ ਹੈ। ਇਹ ਅੱਜ ਸਮਝੋ ਸਾਡਾ ਪਹਿਲਾ ਦਿਨ ਹੈ ਕਿ ਉਹਨਾਂ ਬੱਚੇ ਦਾ ਪਹਿਲਾ ਦਿਨ ਸਕੂਲ ਦੇ ਵਿੱਚ, ਉਹ ਹਿਸਾਬ ਮੇਰਾ ਜੀ। ਬਾਕੀ ਸਟਾਰਟਿੰਗ ਤੁਹਾਨੂੰ ਪਤਾ ਲੱਗ ਜਾਏਗਾ ਕਿੱਦਾਂ ਦੇ ਕੰਮ ਕਰਾਂਗੇ।
ਕੀ ਹੈ ਤਰਨਤਾਰਨ ਹਲਕਾ ਵਾਸੀਆਂ?
ਤਰਨਤਾਰਨ ਹਲਕਾ ਵਾਸੀਆਂ ਨੂੰ ਮੇਰਾ ਇੱਕੋ ਸੁਨੇਹਾ ਤੇ ਐਤਕੀ ਜੇ ਵੋਟ ਪਾਣੀ ਹੈ ਤੇ ਭਾਈ ਮਨਦੀਪ ਸਿੰਘ ਦੇ ਮਤਲਬ ਵੋਟ ਪਾਓ, ਕਿਉਂਕਿ ਬਾਕੀਆਂ ਨੇ ਤੁਸੀਂ ਪਾ ਕੇ ਵੇਖ ਲਿਆ, ਕੰਮ ਤੇ ਕਿਸੇ ਨੇ ਕੀਤਾ ਨਹੀਂ ਹੈ। ਤੇ ਤੁਹਾਨੂੰ ਵੀ ਪਤਾ ਲੱਗ ਜਾਏਗਾ ਮਨਦੀਪ ਸਿੰਘ ਕਿੰਨਾ ਕੰਮ ਕਰਦਾ ਵਾ। ਰਾਤ ਨੂੰ ਕਹੋਗੇ ਰਾਤ ਨੂੰ ਹਾਜ਼ਰ ਹੈ, ਦਿਨ ਕੋ ਦਿਨ ਨੂੰ ਹਾਜ਼ਰ, ਤੁਹਾਡੇ ਕੋਲ ਹੀ ਹੈ, ਚੌਵੀ ਘੰਟੇ ਹੁੰਦੇ ਇਸ ਟਾਈਮ।
ਧੰਨਵਾਦ। ਸੋ ਸੋ ਇੱਥੇ ਅਸੀਂ ਜਿੱਥੇ ਅਸੀਂ ਇਸ ਵੇਲੇ ਮੌਜੂਦ ਹਾਂ, ਸੋ ਤਸਵੀਰਾਂ ਤੁਹਾਡੇ ਨਾਲ ਅਸੀਂ ਜਿਹੜੀਆਂ ਨੇ ਉਹ ਇੱਥੋਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਅਤੇ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਅਕਾਲੀ ਦਲ ਵਾਰਸ ਪੰਜਾਬ ਦੇ ਉਹਨਾਂ ਦਾ ਉਮੀਦਵਾਰ ਜਿਹੜਾ ਉਹ ਇਸ ਵਕਤ ਹੁਣ ਤਰਨਤਾਰਨ ਦੇ ਲੋਕਾਂ ਦੇ ਵਿੱਚ ਵਿਚਰ ਰਹੇ ਨੇ ਅਤੇ ਤਰਨਤਾਰਨ ਦੇ ਲੋਕਾਂ ਦੇ ਵਿੱਚ ਪਹੁੰਚ ਰਹੇ ਨੇ। ਤੇ ਹੁਣ ਵੱਡੀ ਵੇਖਣ ਵਾਲੀ ਗੱਲ ਇਹ ਵੀ ਰਹਿਣ ਵਾਲੀ ਹੈ ਕਿ ਨਤੀਜੇ ਜਿਹੜੇ ਨੇ ਉਹ ਕਿਸ ਤਰੀਕੇ ਦੇ ਰਹਿ ਸਕਦੇ। ਜੀ ਜੀ।
ਤੇ ਗੁਰੂ ਪਾਤਸ਼ਾਹੀ ਦਾ ਬਹੁਤ ਵੱਡਾ ਸਾਨੂੰ ਥਾਪੜਾ ਮਿਲਿਆ ਵਾ। ਸੋ ਸਿੱਖ ਦਾ ਇੱਕ ਫਰਜ਼ ਹੁੰਦਾ ਸਭ ਤੋਂ ਪਹਿਲਾਂ ਅਰਦਾਸ ਕਰਨ।
ਅੱਛਾ ਜੀ।
ਗੁਰੂ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਕੀਤੀ ਆ ਤੇ ਗੁਰੂ ਮਹਾਰਾਜ ਨੇ ਅਪਾਰ ਕਿਰਪਾ ਕੀਤੀ ਆ। ਉਦੋਂ ਤੋਂ ਸੰਗਤਾਂ ਦਾ ਵੱਡੇ ਪੱਧਰ ਤੇ ਉਤਸ਼ਾਹ ਮਿਲ ਰਿਹਾ ਜੀ।
ਜੀ, ਜਿਹੜਾ ਸੱਤਾ ਧਿਰ ਦੇ ਪੰਜਾਬ ਪ੍ਰਧਾਨ ਹੈ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਸਾਰੇ ਗੁਰੂ ਸਾਹਿਬ ਦੇ ਬੱਚੇ ਆ ਅਤੇ ਪੰਜਾਬ ਨੂੰ ਸ਼ੁਰੂ ਤੋਂ ਜਿਹੜਾ ਉਹ ਅਹ, ਜਿਹੜਾ ਪੰਜਾਬ ਨੂੰ ਸ਼ੁਰੂ ਤੋਂ ਜਿਹੜਾ ਪੰਥ ਦੇ ਨਾਂ ਤੇ ਵੋਟ ਮੰਗ ਕੇ ਠੱਗਿਆ ਗਿਆ।
ਨਹੀਂ ਨਹੀਂ, ਠੱਗਿਆ ਨਹੀਂ ਗਿਆ ਜੀ, ਇਹ ਸੱਚਮੁੱਚ ਪੰਥ ਹੈ। ਇਹ ਸੰਦੀਪ ਸਿੰਘ ਸਣੀ ਸਾਡਾ ਉਹ ਸੂਰਮਾ ਜਿਨੇ ਸੂਬੇ ਸਰਹੰਦ ਨੂੰ ਸੋਧਾ ਲਾਇਆ, ਜਿਨੇ ਸੂਰੀ ਨੂੰ ਸੋਧਾ ਲਾਇਆ। ਸੂਰੀ ਉਹ ਬੰਦਾ ਸੀ ਜਿਹੜਾ ਕਹਿੰਦਾ ਸੀ ਵੀ ਮੈਂ ਦੋ ਪਰਸੈਂਟ ਵਾਲਿਆਂ ਨੂੰ ਕੁਚਲ ਦੂੰਗਾ, ਮੈਂ ਇਹਨਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟ ਲੂੰਗਾ, ਮਤਲਬ ਬਹੁਤ ਭੱਦੀ ਸ਼ਬਦਾਵਲੀ ਬੋਲਦਾ ਸੀ।
ਜੀ ਜੀ
ਸੋ ਮੇਰੇ ਹਿਸਾਬ ਦੇ ਨਾਲ ਭਾਈ ਸੰਦੀਪ ਸਿੰਘ ਸਣੀ ਦੇ ਹੱਕ ਦੇ ਵਿੱਚ ਸਮੁੱਚੇ ਪੰਥ ਨੂੰ ਖੜ ਜਾਣਾ ਚਾਹੀਦਾ, ਕਿਉਂਕਿ ਭਾਈ ਸੰਦੀਪ ਸਿੰਘ ਸਣੀ ਇੱਕੀਵੀਂ ਸਦੀ ਦਾ ਬਹੁਤ ਵੱਡਾ ਸੂਰਮਾ ਵਾ, ਸਾਡੀ ਕੌਮ ਦਾ ਯੋਧਾ ਵਾ, ਤੇ ਉਹਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਨਾ ਹਰੇਕ ਪੰਥਕ ਧਿਰ ਦਾ ਫਰਜ਼ ਹੈ।
ਜੀ ਜੀ
ਇਹ ਪੰਥ ਦਾ ਉਮੀਦਵਾਰ ਆ, ਕੌਮ ਦਾ ਉਮੀਦਵਾਰ, ਤੇ ਕੌਮ ਨੂੰ ਅੱਜ ਨਾਲ ਖੜਨ ਦੀ ਲੋੜ ਹੈ।
ਜੀ ਜੀ ਇਹਨਾਂ ਨੂੰ ਉਮੀਦਵਾਰ ਨਹੀਂ ਲੱਭਾ ਤੇ ਅੰਮ੍ਰਿਤਸਰੋਂ ਲੈ ਕੇ ਆਏ।
ਨਾ ਨਾ ਜੀ, ਉਮੀਦਵਾਰ ਅਸੀਂ ਤੇ ਪੰਥ ਦਾ, ਜਿਹਨੂੰ ਪੰਥ ਪਿਆਰ ਕਰਦਾ ਉਹ ਉਮੀਦਵਾਰ ਲੱਭਣਾ ਸੀ ਨਾ, ਭਾਵੇਂ ਕਿਤੇ ਵੀ ਹੋਵੇ। ਪੰਥ ਕਿਹੜਾ ਕੋਈ ਛੋਟਾ, ਪੰਜਾਬ ਵਿਸ਼ਵ ਭਰ ਦੇ ਵਿੱਚ ਪੰਥ ਬੈਠਾ, ਸੋ ਇਸ ਕਰਕੇ ਅਸੀਂ ਪੰਥ ਦਾ ਉਮੀਦਵਾਰ ਲੈ ਕੇ ਆਏ ਹਾਂ ਜੀ।
ਜੀ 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 ਤਰਨਤਾਰਨ ਹਲਕੇ ਦੇ ਲੋਕਾਂ ਨੂੰ ਅਹ, ਸੁਨੇਹਾ ਕੀ ਹੈ ਪੰਥ ਦੇ ਵੱਲੋਂ ਅਕਾਲੀ ਦਲ ਵਾਰਸ ਪੰਜਾਬ ਦੇ?
ਅਸੀਂ ਕਹਿੰਦੇ ਆ ਵੀ ਪੰਥ ਨੂੰ ਵੋਟ ਪਾਓ, ਭਾਈ ਮਨਦੀਪ ਸਿੰਘ, ਭਾਈ ਸੰਦੀਪ ਸਿੰਘ ਸਣੀ ਦੇ ਜਿਹੜੇ ਭਰਾਤਾ, ਉਹਨਾਂ ਨੂੰ ਵੋਟ ਪਾਓ। ਅੱਜ ਲੋੜ ਹੈ ਇਹਨਾਂ ਦੇ ਨਾਲ ਖੜਨ ਦੀ ਸਾਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ।
ਸੋ ਹਜੂਮ ਜਿਹੜਾ ਤੁਸੀਂ ਚੈੱਕ ਕਰ ਸਕਦੇ ਹੋ, ਆ ਤਸਵੀਰ ਜਿਹੜੀ ਆ ਕੈਮਰਾਮੈਨ ਸਾਥੀ ਨੂੰ ਕਹਾਂਗਾ ਵਿਖਾ ਦਿੱਤੀ ਜਾਵੇ ਕਿ ਕਿੱਡਾ ਵੱਡਾ ਕਾਫਲਾ ਹੈ ਜਿਹੜਾ ਉਹ ਇਸ ਵਕਤ ਜਿਹੜਾ ਹੈ ਝਬਾਲ ਤੋਂ, ਅੰਮ੍ਰਿਤਸਰ ਤੋਂ ਹੁੰਦਾ ਹੋਇਆ ਝਬਾਲ ਅਤੇ ਉਸ ਤੋਂ ਬਾਅਦ ਨੂਰ ਦੀ ਅੱਡੇ ਪਹੁੰਚਣਾ। ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਵੀ ਇੱਥੇ ਪਹੁੰਚੇ ਤੇ ਸਾਰੇ ਸਵਾਲ ਜਵਾਬ ਵੀ ਅਸੀਂ ਕੀਤੇ ਆ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ।